ਮੁਰਦਾਬਾਦ ਕਿਹੜੀ ਗੱਲ ਦੀ ਕਰਦੇ ਤੁਸੀਂ ਯਾਰ? ਓਏ, ਡਰਾਉਣ ਦੀ ਕੋਸ਼ਿਸ਼ ਨਾ ਕਰ, ਡਰਦਾ ਡਰਦਾ ਨਹੀਂ ਮੈਂ ਤੂੰ। ਮੈਂ ਰੱਬ ਤੋਂ ਡਰਦਾ ਕੱਲੇ ਤੂੰ? ਹਾਂ, ਨਹੀਂ ਡਰਦਾ ਤੈਨੂੰ ਰੱਬ ਯਾਦ ਨਹੀਂ? ਮੈਨੂੰ ਲੱਗ ਰਿਹਾ ਤੇਰੀ ਗੱਲ ਬਾਤ ਤੋਂ। ਇਹ ਗੁਰਦਾਨ ਕਹਿੰਦੇ ਰੱਬ ਯਾਦ ਨਹੀਂ, ਮੈਨੂੰ ਰੱਬ ਯਾਦ ਨਹੀਂ। ਰੱਬ ਤੋਂ ਡਰਦੇ ਆ।
ਸਾਡਾ ਵੀ ਕੋਈ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਸਾਡੇ ਕਿਸੇ ਪਾਰਟੀ ਨਾਲ। ਕੌਣ ਕਰਦੇ? ਕੋਈ ਨਹੀਂ ਕਰਦਾ।
ਆਹ ਕਿਹੜੀ ਮੁਰਦਾਬਾਦ ਇੱਥੇ?
ਕੋਈ ਨਹੀਂ ਕਰਦਾ। ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਤੁਸੀਂ ਆਪਦਾ ਕੰਮ ਕਰੋ, ਵਧੀਆ ਕਰੋ।
ਕੁਝ ਵੀ ਨਹੀਂ ਕੀਤਾ, ਉਹ ਮਾੜਾ ਚੰਗਾ ਬੋਲਣ ਡਿਆ।
ਯਾਰ, ਉਹਨੂੰ
ਹਾਂ, ਬਾਕੀ ਇਹ ਹੈ ਨਾ, ਧੱਕੇ ਨਹੀਂ ਮੈਂ ਸਕਦੀ ਹਾਂ, ਹੱਥ ਹੱਥ ਨਾ ਲਾਓ।
ਕੋਈ ਗੱਲ ਠੀਕ ਹੈ, ਨਹੀਂ ਲਾਉਂਦੇ, ਕੋਈ ਗੱਲ ਨਹੀਂ, ਤੁਸੀਂ ਜਾਓ।
ਸਰਦਾਰ ਲਖਵਿੰਦਰ ਸਿੰਘ ਜੀ, ਡੀਐਸਪੀ ਸਾਹਿਬ ਸਾਹਮਣੇ ਖਲੋਤੇ ਨੇ ਮੇਰੇ। ਜੋ ਮੈਨੂੰ ਹੁਕਮ, ਜੋ ਹੁਕਮ ਕਰਨਗੇ, ਜੋ ਹੁਕਮ ਕਰਨਗੇ, ਜੋ ਹੁਕਮ ਕਰਨਗੇ ਚੱਲੇ।
ਫਿਰ ਏਡਾ ਕੀ ਕੀ ਕਿਹਾ ਤੁਹਾਨੂੰ? ਕੀ ਗੱਲ ਆ? ਨਹੀਂ, ਹੁਕਮ ਕਰਤਾ ਦਿੱਤਾ, ਫਿਰ ਜਾਓ ਇੱਥੋਂ।
ਅਸੀਂ ਚੱਲੇ ਸਰਦਾਰ ਬਹਾਦਰ ਸੁਖਬੀਰ ਸਿੰਘ ਕਹਿਣ, ਸਰਦਾਰ ਸੁਖਬੀਰ ਸਿੰਘ ਨਹੀਂ ਕਹਿਣੇ ਚਾਹੀਦੇ ਨੇ।
ਜਦੋਂ ਕਹਿਤਾ ਤੁਹਾਨੂੰ ਇੱਕ ਵਾਰੀ, ਨਹੀਂ, ਜਦੋਂ ਤੁਹਾਨੂੰ ਕਹਿਤਾ ਫਿਰ ਜਾਓ।
ਨਹੀਂ, ਤੁਸੀਂ ਇਸ਼ਾਰਾ ਨਾ ਕਰੋ, ਉਂਗਲਾਂ ਨਾ ਕਰੋ, ਤੁਸੀਂ ਵੀ ਕੀਤਾ, ਉਂਗਲਾਂ ਨਾ ਕਰੋ, ਉਂਗਲਾਂ ਨਾ ਕਰੋ, ਉਂਗਲਾਂ ਨਾ ਕਰੋ।
ਇਹ ਮੇਰਾ ਹੀ SHO ਆ, ਕਿਤੋਂ ਬਾਹਰੋਂ ਨਹੀਂ ਆਇਆ। ਮੇਰੀ ਗੱਲ ਸੁਣੋ ਉਹ ਸੈਕਟਰੀ ਸਾਹਿਬ, ਇਹ ਮੇਰਾ ਹੀ SHO ਆ, ਕਿਤੋਂ ਬਾਹਰੋਂ ਨਹੀਂ ਆਇਆ।
ਸਰਦਾਰ ਬਹਾਦਰ, ਅਸੀਂ ਡੀਐਸਪੀ ਸਾਹਿਬ ਦਾ ਮੰਨੇ, ਅਸੀਂ ਕਿਹਦੀ ਮੰਨੀ? ਅਸੀਂ ਅਸੀਂ ਤੁਹਾਡੀ ਮੰਨਦੇ ਆ, ਅਸੀਂ ਸਰਦਾਰ ਸੁਖਬੀਰ ਸਿੰਘ ਦੀ ਮੰਨਦੇ ਆ, ਅਸੀਂ ਕਿਹਦੀ ਮੰਨਦੇ?
ਜਾਓ, ਤੁਹਾਨੂੰ ਕਹਿਤਾ ਫਿਰ ਉੱਥੇ ਬੈਠੋ। ਜਾਓ ਬੈਠੋ।
ਹਾਂ, ਅਸੀਂ ਸਰਦਾਰ ਸੁਖਬੀਰ ਸਿੰਘ ਦੀ ਮੰਨਦੇ, ਕਿਸੇ ਦੀ ਨਹੀਂ ਮੰਨਦੇ। ਜਦੋਂ ਸਰਦਾਰ ਸੁਖਬੀਰ ਸਿੰਘ ਹੁਕਮ ਕਰਨਗੇ ਸਾਰੀਆਂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਵੇਰ ਦਾ ਇੱਥੋਂ ਦੁਕਾਨਦਾਰਾਂ ਵੱਲੋਂ ਧਰਨਾ ਲਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਅਫਸੋਸ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਦਾ ਧਰਮ ਪ੍ਰਚਾਰ ਕਰਨ ਦਾ ਕੰਮ ਹੈ ਤੇ ਪਬਲਿਕ ਦੀ ਭਲਾਈ ਦੇ ਕਾਰਜ ਕਰਨ ਦੇ ਕੰਮ ਨੇ। ਉਹ ਆਪਦੇ ਕੰਮਾਂ ਤੋਂ ਲਾਂਭੇ ਹੋ ਕੇ ਅੱਜ ਸ਼੍ਰੋਮਣੀ ਕਮੇਟੀ ਗੁੰਡਾਗਰਦੀ ਕਰਕੇ ਦੁਕਾਨਦਾਰਾਂ ਨੂੰ ਡਰਾ ਧਮਕਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦੀਆਂ ਦੁਕਾਨਾਂ ਤੇ ਤਾਲੇ ਲਾਉਣ ਲੱਗੀ ਵੀ ਹੈ। 100-200 ਬੰਦਾ ਅਸਲਾ ਲੈ ਕੇ ਤੁਰਿਆ ਫਿਰਦਾ ਸਰੇਆਮ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਵੀ ਨਾ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੈ, ਨਾ ਕੋਈ ਕਿਸੇ ਕਿਸਮ ਦਾ ਕੋਈ ਕਾਨੂੰਨ ਹੈ। ਕਾਨੂੰਨ ਦੇ ਮੁਤਾਬਕ ਕਿਸੇ ਦੁਕਾਨਦਾਰ ਦੀ ਦੁਕਾਨ ਤੇ ਤਾਲਾ ਲਾਉਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਜੇ ਫਰਜ਼ ਕਰੋ ਕੋਈ ਕਿਸੇ ਕਿਸਮ ਦਾ ਦੁਕਾਨਦਾਰ ਦਾ ਕਿਰਾਇਆ ਡਿਊ ਹੈ, ਉਹ ਕਾਨੂੰਨੀ ਪ੍ਰੋਸੈਸ ਅਪਣਾ ਸਕਦੇ ਨੇ। ਕਾਨੂੰਨੀ ਪ੍ਰੋਸੈਸ ਅਪਣਾ ਕੇ ਕਾਨੂੰਨ ਦੇ ਮੁਤਾਬਕ ਉਹ ਕਬਜ਼ਾ ਲੈ ਸਕਦੇ ਨੇ।
ਇਸ ਤਰ੍ਹਾਂ ਕੋਈ ਗੱਲ ਨਹੀਂ, ਅੱਜ ਦੀ ਕੋਈ ਇਹ ਵਰਲਡ ਲੈਵਲ ਤੇ ਨਹੀਂ ਗੱਲ ਹੈਗੀ। ਹੁਣ 80% ਦੁਕਾਨਾਂ ਬਰਨਾਲੇ ਦੇ ਵਿੱਚ ਕਿਰਾਏ ਤੇ ਨੇ। ਇਸ ਤਰ੍ਹਾਂ ਦਾ ਜੇ ਕੋਈ ਫਰਜ਼ ਕਰੋ ਕਿਸੇ ਕਿਸਮ ਦੀ ਕੋਈ ਗੱਲ ਹੁੰਦੀ ਹੈ, ਅਗਲਾ ਕਾਨੂੰਨੀ ਪ੍ਰਕਿਰਿਆ ਬਣਾਉਂਦਾ ਹੈ, ਪਰ ਸ਼੍ਰੋਮਣੀ ਕਮੇਟੀ ਨੇ ਸਰੇਆਮ ਕਿਰਪਾਨਾਂ, ਅਸਲੇ ਲੈ ਕੇ ਦੁਕਾਨਦਾਰਾਂ ਨੂੰ ਡਰਾਉਣ ਧਮਕਾਉਣ ਵਾਸਤੇ ਮਤਲਬ ਜਾਣੀ ਬਹੁਤ ਵੱਡੀ ਅਨਿਆਂ ਵਾਲੀ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦੀ ਇਹ ਫਰਜ਼ ਨਹੀਂ ਬਣਦਾ, ਡਿਊਟੀ ਨਹੀਂ ਬਣਦੀ। ਅੱਜ ਮੈਨੂੰ ਸੁਣ ਕੇ ਇਸ ਗੱਲ ਦਾ ਬੜਾ ਦੁੱਖ ਹੋਇਆ ਵੀ ਸਾਡਾ ਜਿਹੜਾ ਕੰਮ ਹੈ, ਅਸੀਂ ਆਪਦੇ ਕੰਮ ਤੋਂ ਲਾਂਭੇ ਉੱਠ ਕੇ ਅਸੀਂ ਲੋਕਾਂ ਨੂੰ ਖੁਸ਼ ਕਰਨ ਦੀ ਬਜਾਏ ਅਸੀਂ ਲੋਕਾਂ ਨੂੰ ਤੰਗ ਕਰ ਰਹੇ ਹਾਂ। ਲੋਕਾਂ ਨੂੰ ਸਾਡਾ ਫਰਜ਼ ਹੈ ਰੁਜ਼ਗਾਰ ਦੇਣ ਦਾ, ਲੋਕਾਂ ਨੂੰ ਸਾਡਾ ਫਰਜ਼ ਹੈਗਾ ਵੀ ਲੋਕਾਂ ਦੀਆਂ ਜੋ ਦੁੱਖ ਤਕਲੀਫਾਂ ਮੁਸ਼ਕਲਾਂ ਨੇ ਉਹਨਾਂ ਦਾ ਕੋਈ ਹੱਲ ਕਰੀਏ। ਸਾਡਾ ਸ਼੍ਰੋਮਣੀ ਕਮੇਟੀ ਦਾ ਸਿਰਫ ਤੇ ਸਿਰਫ ਇੱਕੇ ਫਰਜ਼ ਬਣਦਾ ਵੀ ਅਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੀਏ, ਆਏ ਗਿਆਂ ਨੂੰ ਗਰੀਬਾਂ ਨੂੰ ਲੰਗਰ ਪਾਣੀ ਦੀ ਵਿਵਸਥਾ ਕਰੀਏ, ਯਤੀਮ ਬੱਚਿਆਂ ਨੂੰ ਪੜ੍ਹਾਉਣ ਦੀ ਵਿਵਸਥਾ ਕਰੀਏ। ਜਿਹੜੇ ਸਾਡੇ ਕੰਮ ਨੂੰ ਅਸੀਂ ਛੱਡ ਕੇ ਗਲਤ ਰਸਤਾ ਅਖਤਿਆਰ ਕਰ ਲਿਆ, ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਅੰਤ ਹੀ ਹੈ।
ਜਿਹੜੀਆਂ ਮਤਲਬ ਦੁਕਾਨਾਂ ਬੰਦ ਕੀਤੀਆਂ ਗਈਆਂ, ਸਾਰੀਆਂ ਬੰਦ ਨੇ ਜਾਂ ਕੁਝ ਦੁਕਾਨਾਂ ਬੰਦ ਹੈ ਜੀ?
ਜੋ ਵੀ ਕੀਤਾ ਉਹਨਾਂ ਨੇ ਬਿਲਕੁਲ ਨਜਾਇਜ਼ ਕੀਤਾ। ਮਤਲਬ ਜਾਣੀ ਜਿਹੜੀਆਂ ਦੁਕਾਨਾਂ ਬੰਦ ਕੀਤੀਆਂ ਨੇ ਉਹਨਾਂ ਨੂੰ ਗੈਰ ਕਾਨੂੰਨੀ ਨੇ। ਪ੍ਰਸ਼ਾਸਨ ਨੂੰ ਚਾਹੀਦਾ ਉਹਨਾਂ ਦੇ ਪਰਚੇ ਦਰਜ ਕਰਨ, ਉਹਨਾਂ ਦੇ ਬਣਦੀ ਕਾਰਵਾਈ ਕਰਨ, ਤੇ ਅਸੀਂ ਉਮੀਦ ਰੱਖਦੇ ਹਾਂ ਵੀ ਪ੍ਰਸ਼ਾਸਨ ਕਾਰਵਾਈ ਕਰੂਗਾ।
ਜਿਹੜਾ ਤੁਸੀਂ ਧਰਨਾ ਲਾਇਆ ਹੈਗਾ, ਇਹ ਅੱਜ ਸ਼ਾਮ ਤੱਕ ਆ ਜਾਂ ਪੱਕਾ ਲੱਗੇਗਾ?
ਇਹ ਪੱਕਾ ਧਰਨਾ ਹੈ, ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਦੇ ਪਰਚੇ ਦਰਜ ਨਹੀਂ ਹੁੰਦੇ, ਦੁਕਾਨਾਂ ਖੁੱਲ੍ਹਦੀਆਂ ਨਹੀਂ, ਓਨਾ ਚਿਰ ਇਹ ਪੱਕਾ ਧਰਨਾ ਰਹੂਗਾ। ਇਹਦੇ 'ਚ ਕੋਈ ਢਿੱਲ ਨਹੀਂ ਹੁੰਦੀ, ਰਾਤ ਨੂੰ ਵੀ ਦਿਨੇ ਵੀ 24 ਘੰਟੇ ਧਰਨਾ ਚੱਲੂਗਾ।
ਦੁਕਾਨਾਂ ਨਾ ਖੁੱਲ੍ਹਣ ਦਾ ਮੇਨ ਕਾਰਨ ਕੀ ਹੈ?
ਦੁਕਾਨਾਂ ਨਾ ਖੁੱਲ੍ਹਣ ਦਾ ਮੇਨ ਕਾਰਨ ਗੁੰਡਾਗਰਦੀ। ਦੁਕਾਨਦਾਰ ਕਿਰਾਇਆ ਦਿੰਦੇ ਨੇ, ਜਿਹੜਾ ਮਾਲਕ ਹੈ ਮਕਾਨ, ਜਿਹੜਾ ਮਾਲਕ ਹੈ ਦੁਕਾਨਾਂ ਦਾ, ਉਹਨੂੰ ਕਿਰਾਇਆ ਦੇ ਰਹੇ ਨੇ ਦੁਕਾਨਦਾਰ। ਇੱਕ ਲਟੇਰਾ ਗਰੁੱਪ ਉੱਠ ਕੇ ਕਹਿੰਦਾ ਵੀ ਅਸੀਂ ਸਾਨੂੰ ਕਿਰਾਇਆ ਦਿਓ, ਵੀ ਅਸੀਂ ਨਾ ਕੋਈ ਲੱਲਾ ਨਾ ਖੱਖਾ। 15/12/23 ਨੂੰ ਸ਼੍ਰੋਮਣੀ ਕਮੇਟੀ ਚੋਂ ਕੇਸ ਹਾਰ ਗਏ, ਉਹਨਾਂ ਨੇ ਕਬੂਲ ਕਰ ਲਿਆ ਵੀ ਡੇਰਾ ਬਾਬਾ ਗਾਂਧਾ ਸਿੰਘ ਹੈ। ਹੁਣ ਡੇਰਾ ਬਾਬਾ ਗਾਂਧਾ ਸਿੰਘ ਦੀ ਪ੍ਰਾਪਰਟੀ ਨਾਲ ਉਹਨਾਂ ਦਾ ਕੋਈ ਅਧਿਕਾਰ ਹੀ ਨਹੀਂ, ਹੱਕ ਹੀ ਨਹੀਂ, ਰਾਈਟ ਹੀ ਨਹੀਂ ਹੈਗਾ।
ਕੀ ਮੈਂ ਰੋਲ ਆ ਜੀ?
ਬਾਈ ਜੀ, ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ, ਜਿਵੇਂ ਪਹਿਲਾਂ ਵੀ ਦੱਸ ਚੁੱਕੇ ਹਾਂ, 50 ਸਾਲਾਂ ਤੋਂ ਅਸੀਂ ਕਿਰਾਇਆ ਲੈਂਦੇ ਆ ਰਹੇ ਹਾਂ। ਮਹੰਤ ਪਿਆਰਾ ਸਿੰਘ ਕੁਝ ਗੁੰਡੇ ਨਾਲ ਲੈ ਕੇ ਦੁਕਾਨਾਂ ਤੋਂ ਕਿਰਾਇਆ ਇਕੱਠਾ ਕਰਨ ਲੱਗ ਗਿਆ। ਅਸੀਂ ਦੁਕਾਨਦਾਰਾਂ ਨੂੰ ਪਹਿਲਾਂ ਮੀਟਿੰਗਾਂ ਕਰਕੇ ਸਮਝਾਇਆ ਵੀ ਜੇ ਤਾਂ ਉਹਦੇ ਕੋਲ ਕੋਈ ਆਰਡਰ ਹੈ ਕਿਰਾਇਆ ਇਕੱਠਾ ਕਰਨ ਦਾ, ਕੋਈ ਕੇਸ ਜਿੱਤਿਆ ਤਾਂ ਉਹਨੂੰ ਕਿਰਾਇਆ ਦਿਓ, ਵੀ ਨਹੀਂ ਤੁਸੀਂ ਕਿਰਾਇਆ ਨਾ ਦਿਓ, ਸਾਡੇ ਨਾਲ ਕਿਰਾਏਨਾਮੇ ਲਿਖੇ ਨੇ, ਅਸੀਂ ਉਹ ਕਰਾਂਗੇ। ਫਿਰ ਜੋ ਸਾਤੋਂ ਹੋਇਆ, ਸਾਡੇ ਕਿਰਾਏਨਾਮੇ ਦੇ ਸ਼ਰਤਾਂ ਦੇ ਮੁਤਾਬਕ ਜਿਹੜਾ ਸਾਡਾ ਕਿਰਾਏਦਾਰ 2 ਮਹੀਨਾ ਕਿਰਾਇਆ ਨਹੀਂ ਦਿੰਦਾ, ਉਹਨੇ ਸਾਈਨ ਕੀਤੇ ਹੋਏ ਨੇ, ਉਸ ਤੋਂ ਬਾਅਦ ਜਿੰਦਾ ਲਾਉਣ ਦੇ ਅਸੀਂ ਹੱਕਦਾਰ ਹਾਂ। ਉਸ ਹਿਸਾਬ ਨਾਲ ਜਿੰਦਾ ਲਾਉਣ ਦੀ ਅਸੀਂ ਕਾਰਵਾਈ ਪਾਈ ਹੈ। ਮਹੰਤ ਪਿਆਰਾ ਸਿੰਘ ਇੱਥੇ ਆਵੇ। ਮਹੰਤ ਪਿਆਰਾ ਸਿੰਘ ਇਹ ਕਹਿੰਦਾ ਕਿ ਜਿਹੜੇ ਬੀਬੀ ਪ੍ਰਧਾਨ ਕੌਰ ਦਾ ਨਿਸ਼ਾਨ ਸਾਹਿਬ ਆ ਗੁਰਦੁਆਰਾ, ਉਹ ਵੀ ਮੈਂ ਢਹਾ ਦੇਣਾਗਾ, ਬਾਬਾ ਗਾਂਧਾ ਸਿੰਘ ਦੀ ਢਹਾ ਦੇਣਾ। ਅਸੀਂ ਸਾਰੇ ਬੈਠੇ ਆ, ਕੌਮ ਸਾਰੀ ਅੱਜ ਇੱਥੇ ਆਈ ਹੋਈ ਹੈ। ਉਹ ਮਹੰਤ ਪਿਆਰਾ ਸਿੰਘ ਨੂੰ ਬੁਲਾਓ ਜਿਹੜਾ ਕਹਿੰਦਾ ਮੈਂ ਗੁਰਦੁਆਰੇ ਢਾਹ ਕੇ ਡੇਰੇ ਬਣਾਉਣੇ ਆ। ਅਸੀਂ ਇਹ ਲੋਕ ਮਰ ਜਾਂਗੇ ਪਰ ਉਹਦੀ ਇਹ ਚੱਲਣ ਨਹੀਂ ਦੇਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਗੁਰਦੁਆਰੇ ਢਾਉਣ ਦੀ ਗੱਲ ਕਰਦਾ, ਨਿਸ਼ਾਨ ਸਾਹਿਬ ਲਾਉਣ ਦੀ ਗੱਲ ਕਰਦਾ, ਉਹਨੂੰ ਅੱਜ ਇੱਥੇ ਬੁਲਾ ਲਓ। ਅਸੀਂ ਇਹ ਚੀਜ਼ਾਂ ਦੇ ਮਰ ਜਾਂਗੇ। ਦੇਖੋ, ਕਿਰਾਏਦਾਰ ਨੇ ਸਾਡੇ ਦੁਕਾਨਦਾਰ, ਇਹ ਕਿਰਾਇਆ ਨਹੀਂ ਦੇਣਗੇ, ਅਸੀਂ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਨਾ ਅੱਜ ਤੱਕ ਕਾਨੂੰਨ ਛੱਤ ਲਿਆ। ਅਸੀਂ ਅੱਜ ਸਾਰਾ ਕੁਝ ਹੋਣ ਤੋਂ ਬਾਅਦ, ਟਾਈਮ ਟਪਾਉਣ ਤੋਂ ਬਾਅਦ, 3 ਮਹੀਨਿਆਂ ਬਾਅਦ, 2-3 ਮਹੀਨਿਆਂ ਬਾਅਦ ਆਏ ਆ। ਜਦੋਂ ਦੁਕਾਨਦਾਰ ਸਾਡੀ ਨਹੀਂ ਮੰਨੇ, ਅਸੀਂ ਕਿਹਾ ਵੀ ਤੁਸੀਂ ਦਿਖਾ ਦਿਓ। ਅੱਜ ਤੱਕ ਤੁਹਾਨੂੰ ਮੈਂ ਮੀਡੀਆ ਰਾਹੀਂ ਦੱਸਦਾ, ਅੱਜ ਤੱਕ ਬਾਬਾ ਪਿਆਰਾ ਸਿੰਘ ਦੇ ਕੋਲ ਕੋਈ ਵੀ ਇਹੋ ਜਿਹਾ ਆਰਡਰ ਹੋਵੇ ਜਿਹ 'ਚ ਲਿਖਿਆ ਹੋਵੇ ਮਹੰਤ ਪਿਆਰਾ ਸਿੰਘ ਨੂੰ ਕਿਰਾਇਆ ਦਿੱਤਾ ਜਾਵੇ, ਮਹੰਤ ਪਿਆਰਾ ਸਿੰਘ ਨੂੰ ਜ਼ਮੀਨਾਂ ਦਿੱਤੀਆਂ ਜਾਣ। ਉਹ ਇੱਕ ਲੋਕਾਂ ਨੂੰ ਉੱਲੂ ਬਣਾ ਕੇ ਤੇ ਗੁੰਡੇ ਨਾਲ ਲੈ ਕੇ ਕੰਮ ਕਰਦਾ। ਉਹਦੇ ਗੁੰਡਿਆਂ ਨੂੰ ਅੱਜ ਦੇਖਣ ਵਾਸਤੇ ਆਏ ਸੀ ਜਿਹੜੇ ਨਿਸ਼ਾਨ ਸਾਹਿਬ ਲਾਉਣ ਦੀਆਂ ਗੱਲਾਂ ਕਰਦੇ ਆ।
ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਹੈਗੀ ਹੈ?
ਸਾਡੀ SSP ਸਾਹਿਬ ਨੂੰ, DSP ਸਾਹਿਬ ਨੂੰ ਸਾਡੀਆਂ ਲਿਖਤਾਂ ਜਿਹੜੀਆਂ ਨੇ ਨਿਰਮਲ ਭੇਖ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀ ਹੋਈ ਹੈ ਜੀ।
ਤੇ ਕਿੰਨੀਆਂ ਦੁਕਾਨਾਂ ਨੂੰ ਤੁਸੀਂ ਆਪਦੇ ਤੌਰ ਤੇ ਜਿੰਦਾ ਲਾਇਆ?
ਅੱਜ ਅਸੀਂ 7-8 ਦੁਕਾਨਾਂ ਨੂੰ ਜਿੰਦਾ ਲਾਤਾ। ਅੱਗੇ ਜਿੰਦੇ ਲਾਉਣ ਲੱਗੇ ਜੀ, ਸਾਡੇ ਕੋਲ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਅੱਗੇ ਜਿੰਦੇ ਨਾ ਲਾਓ, ਜਿਹੜੀ ਕੋਈ ਗੱਲਬਾਤ ਆਪਾਂ ਬਹਿ ਕੇ ਕਰ ਲਾਂਗੇ। ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ, ਕਿਉਂਕਿ ਇਹ ਵੀ ਇੱਕ ਵਿਚਾਰੇ ਪ੍ਰਬੰਧਕ ਨੇ, ਇਹਨਾਂ ਦਾ ਕੰਮ ਆ ਮਾਹੌਲ ਨੂੰ ਸ਼ਾਂਤਪੂਰਨ ਰੱਖਣਾ। ਅਸੀਂ ਪਹਿਲਾਂ ਵੀ ਇਹ ਕੰਪਲੇਂਟ ਦੇਣ ਤੋਂ ਬਾਅਦ ਕਾਰਵਾਈ ਕੀਤੀ ਹੈ। ਅਸੀਂ ਇਸ ਤੋਂ ਬਾਅਦ ਜਿੰਦੇ ਨਹੀਂ ਲਾਵਾਂਗੇ। ਉਸ ਤੋਂ ਬਾਅਦ ਜੇ ਸਾਡੀ ਨਾ ਸੁਣਵਾਈ ਹੋਈ, ਫਿਰ ਅਸੀਂ ਜਿਹੜੀਆਂ ਆਪਣੀਆਂ ਸ਼ਰਤਾਂ ਦੇ ਮੁਤਾਬਕ ਉਹ ਕੰਮ ਕਰਾਂਗੇ, ਜਿੰਦੇ ਲਾਵਾਂਗੇ। ਜਿਹੜੇ ਜਿੰਦੇ ਲੱਗ ਗਏ, ਇਹ ਜਿੰਦੇ ਨਹੀਂ ਖੁੱਲਣਗੇ ਹੁਣ। ਉਹਦੇ ਲਈ ਸਾਡਾ ਸਟਾਫ ਬੈਠਾ, ਉਹਦੇ ਲਈ ਸਾਨੂੰ ਕੁਝ ਵੀ ਕਰਨ ਨੂੰ ਅਸੀਂ ਮਨਜ਼ੂਰ।